ਗੁਰੂ ਰੂਪ ਪਿਆਰੀ ਸਤ ਸੰਗਤ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਨਗਰ ਤੋਂ ਦੂਰ ਸੁਨਸਾਨ ਇਲਾਕੇ ਦੇ ਵਿੱਚ ਇੱਕ ਕਿਸੇ ਸਾਧ ਫਕੀਰ ਨੇ ਆਪਣਾ ਡੇਰਾ ਜਮਾਇਆ ਹੋਇਆ ਸੀ। ਉਸ ਦੇ ਕੋਲ ਉਸ ਦੀ ਕੁਟੀਆ ਦੇ ਵਿੱਚ ਛੋਟੇ-ਛੋਟੇ ਦੋ ਤਿੰਨ ਕਮਰੇ, ਇੱਕ ਛੋਟੀ ਜਿਹੀ ਕੁਟੀਆ ਜਿਹੜੀ ਛੰਨ ਜਿਹੀ ਸੀ, ਜਿਹਦੇ ਉੱਤੇ ਕੱਖਾਂ ਦੀ ਛੱਤ ਸੀ। ਉਸ ਸਥਾਨ ਤੇ ਬੈਠ ਕੇ ਉਹ ਪੂਜਾ, ਤਪੱਸਿਆ, ਪਾਠ ਕਰਿਆ ਕਰਦਾ ਤੇ ਦੋ ਛੋਟੀਆਂ-ਛੋਟੀਆਂ ਜਿਹੜੀਆਂ ਛੰਨਾਂ ਸਨ, ਉਸਨੇ ਰਾਹੀਆਂ ਪਾਂਧੀਆਂ ਦੇ ਲਈ ਰੱਖੀਆਂ ਸਨ ਕਿ ਜੇ ਕਿਸੇ ਨੂੰ ਕਦੇ ਲੋੜ ਪਵੇ ਤਾਂ ਉੱਥੇ ਆ ਕੇ ਆਪਣੀ ਰਾਤ ਕੱਟ ਸਕੇਗਾ। ਬਹੁਤ ਸੁੰਨਸਾਨ ਜਗ੍ਹਾ ਸੀ ਤਾਂ ਕਿ ਉਸ ਦੇ ਪੂਜਾ ਪਾਠ ਵਿੱਚ ਕੋਈ ਵਿਘਨ ਨਾ ਪਵੇ। ਉਹ ਹਰ ਵੇਲੇ ਪਰਮਾਤਮਾ ਦੀ ਲਿਵ ਦੇ ਵਿੱਚ ਲੱਗਾ ਰਹਿੰਦਾ, ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਰਹਿੰਦਾ। ਉਸ ਨੂੰ ਖਾਣ ਪੀਣ ਸਭ ਭੁੱਲ ਜਾਂਦਾ, ਉਸ ਨੂੰ ਸੌਣਾ ਵੀ ਭੁੱਲ ਜਾਂਦਾ। ਪਰਮਾਤਮਾ ਦਾ ਪ੍ਰੇਮੀ ਸੀ। ਇੱਕ ਵਾਰ ਕੀ ਹੋਇਆ ਕਿ ਉਸ ਦੀ ਉਸ ਕੁਟੀਆ ਦੇ ਕੋਲ ਇੱਕ ਕੁੱਤੀ ਆਪਣੇ ਛੋਟੇ-ਛੋਟੇ ਬੱਚਿਆਂ ਦੇ ਨਾਲ ਆ ਗਈ। ਉਹ ਲਗਾਤਾਰ ਚੂਕ ਰਹੀ ਸੀ। ਉਸ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਉਸ ਦੇ ਖਾਣ ਪੀਣ ਦਾ ਕੋਈ ਇੰਤਜ਼ਾਮ ਨਹੀਂ ਸੀ। ਇਸ ਲਈ ਉਸ ਨੂੰ ਲੱਗਿਆ ਕਿ ਉਹ ਕੁਟੀਆ ਦੇ ਵਿੱਚ ਮਿਸਾਲ ਜਗਦੀ ਹੈ, ਜਿੱਥੇ ਚਾਨਣ ਹੈ, ਉੱਥੇ ਕੋਈ ਨਾ ਕੋਈ ਇਨਸਾਨ ਜ਼ਰੂਰ ਹੋਵੇਗਾ, ਉਸ ਦੀ ਸਾਰ ਲਵੇਗਾ। ਉਸ ਨੇ ਕੁਟੀਆ ਤੋਂ ਥੋੜ੍ਹੀ ਦੂਰ ਬੈਠ ਕੇ ਚੂਕਣਾ ਸ਼ੁਰੂ ਕਰ ਦਿੱਤਾ। ਸੰਤ ਫਕੀਰ ਅੰਦਰ ਬੈਠੇ ਪ੍ਰਮਾਤਮਾ ਦਾ ਨਾਮ ਜਪ ਰਹੇ ਸਨ, ਪਰ ਵਾਰ-ਵਾਰ ਉਹਨਾਂ ਨੂੰ ਇਹ ਆਵਾਜ਼ ਤੰਗ ਕਰ ਰਹੀ ਸੀ। ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਕੀ ਕਰਨ। ਇਹ ਵੇਲਾ ਦਿਨ ਚੜ੍ਹਨ ਦਾ ਵੇਲਾ ਸੀ। ਸੂਰਜ ਹਜੇ ਚੜ੍ਹ ਰਿਹਾ ਸੀ, ਚੰਗੀ ਤਰ੍ਹਾਂ ਉਦੋਂ ਚਾਨਣ ਨਹੀਂ ਸੀ ਹੋਇਆ। ਸੰਤ ਫਕੀਰ ਨੇ ਦੇਖਿਆ, ਬਾਹਰ ਨਿਕਲੇ, ਆਪਣੀ ਪੂਜਾ ਬੰਦ ਕੀਤੀ। ਬਾਹਰ ਨਿਕਲ ਕੇ ਦੇਖਦੇ ਨੇ ਕਿ ਇੱਥੇ ਤਾਂ ਇੱਕ ਕੁੱਤੀ ਤੇ ਕੁਝ ਬੱਚੇ ਨੇ ਉਸ ਦੇ ਨਾਲ। ਪਰ ਸੰਤ ਫਕੀਰ ਨੂੰ ਖੁਦ ਸੋਚ ਕੇ ਬੜੀ ਦੁੱਖ ਵੀ ਹੋਇਆ, ਹੈਰਾਨੀ ਵੀ ਹੋਈ ਕਿ ਮੈਂ ਇਸ ਨੂੰ ਰੋਟੀ ਦਾ ਇੰਤਜ਼ਾਮ ਕਿੱਥੋਂ ਕਰਕੇ ਦਿਆਂ। ਸੰਤ ਫਕੀਰ ਨੂੰ ਯਾਦ ਆਇਆ ਕਿ ਥੋੜ੍ਹੀ ਦੂਰ ਇੱਕ ਖੇਤ ਹੈ, ਉੱਥੇ ਇੱਕ ਕਿਸਾਨ ਹਲ ਵਾਹੁੰਦਾ ਹੁੰਦਾ ਹੈ ਤੇ ਬਾਅਦ ਵਿੱਚ ਉਸ ਦੀ ਪਤਨੀ ਉਸ ਦੇ ਲਈ ਰੋਟੀ ਪਾਣੀ ਦਾ ਇੰਤਜ਼ਾਮ ਕਰਦੀ ਹੈ। ਫਕੀਰ ਬਾਬੇ ਨੇ ਸੋਚਿਆ ਕਿ ਇਹ ਵੀ ਪੁੰਨ ਦਾ ਕੰਮ ਹੈ, ਇਸ ਲਈ ਪਹਿਲਾਂ ਇਹਨਾਂ ਦੀ ਭੁੱਖ ਮਿਟਵਾਉਂਦੇ ਹਾਂ। ਸੰਤ ਫਕੀਰ ਅੱਗੇ ਅੱਗੇ ਤੇ ਰੱਬ ਦੇ ਜੀ ਪਿੱਛੇ ਪਿੱਛੇ। ਸੰਤ ਫਕੀਰ ਨੇ ਥੋੜ੍ਹਾ ਪੈਂਡਾ ਕੱਟਿਆ ਤੇ ਉਸ ਖੇਤ ਦੇ ਨੇੜੇ ਹੋ ਗਏ। ਉਦੋਂ ਤੱਕ ਸੂਰਜ ਚੰਗੀ ਤਰ੍ਹਾਂ ਚੜ੍ਹ ਚੁੱਕਿਆ ਸੀ। ਦੂਰ ਉਹਨਾਂ ਨੂੰ ਉਹ ਕਿਸਾਨ ਹਲ ਵਾਹੁੰਦਾ ਦੇਖਿਆ ਤੇ ਪਰਮਾਤਮਾ ਦੀ ਇੰਨੀ ਮਿਹਰ ਕਿ ਉਧਰੋਂ ਕਿਸਾਨ ਦੀ ਪਤਨੀ ਵੀ ਉੱਥੇ ਰੋਟੀਆਂ ਲੈ ਕੇ ਜਾ ਰਹੀ ਸੀ। ਉਸ ਦੀ ਉਮਰ ਵੀ ਕਾਫੀ ਸੀ। ਸੰਤ ਫਕੀਰ ਨੇ ਉਹਨਾਂ ਨੂੰ ਹਾਕ ਮਾਰੀ, ਆਵਾਜ਼ ਦਿੱਤੀ, ਮਾਤਾ ਜੀ, ਇੱਕ ਬੇਨਤੀ ਕਰਨੀ ਹੈ। ਉਹ ਬੋਲੇ, ਹਾਂਜੀ ਦੱਸੋ।
ਇੱਕ ਰੋਟੀ ਚਾਹੀਦੀ ਹੈ, ਇਹ ਰੱਬ ਦੇ ਜੀਆਂ ਨੂੰ ਦੇਣੀ ਹੈ। ਤੁਹਾਡੀ ਮਿਹਰਬਾਨੀ ਹੋਵੇਗੀ, ਮੈਂ ਲਗਾਤਾਰ ਦੇਖ ਰਿਹਾ ਹਾਂ ਕਿ ਇਹ ਭੁੱਖ ਦੇ ਨਾਲ ਚੂਕ ਰਹੀ ਹੈ। ਕਿਸਾਨ ਦੀ ਘਰਵਾਲੀ ਬਹੁਤ ਤੇਜ਼ ਸੀ, ਚਤੁਰ ਚਲਾਕ ਸੀ। ਉਸਨੇ ਸੋਚਿਆ ਕਿ ਇਸ ਤੋਂ ਵਧੀਆ ਮੌਕਾ ਕੋਈ ਨਹੀਂ ਹੋ ਸਕਦਾ। ਪਹਿਲਾਂ ਉਸਨੇ ਮਨਾ ਕਰ ਦਿੱਤਾ ਕਿ ਨਹੀਂ, ਮੈਂ ਤਾਂ ਪੂਰੀਆਂ ਪੂਰੀਆਂ ਰੋਟੀਆਂ ਲੈ ਕੇ ਆਈ ਹਾਂ ਆਪਣੇ ਘਰ ਵਾਲੇ ਦੇ ਲਈ, ਇਸ ਲਈ ਮੈਂ ਨਹੀਂ ਦੇ ਸਕਦੀ। ਜਦੋਂ ਸੰਤ ਫਕੀਰ ਨੇ ਦੁਬਾਰਾ ਬੇਨਤੀ ਕੀਤੀ ਤਾਂ ਅੱਗੋਂ ਉਹਨਾਂ ਨੇ ਉੱਤਰ ਦਿੱਤਾ ਕਿ ਚਲੋ ਇੱਕ ਰੋਟੀ ਮੈਂ ਤੁਹਾਨੂੰ ਦੇ ਦਿੰਦੀ ਹਾਂ, ਪਰ ਇਹਦੇ ਬਦਲੇ ਆਪਣੀ ਜ਼ਿੰਦਗੀ ਦੀ ਜਿੰਨੀ ਤੁਸੀਂ ਭਗਤੀ ਕੀਤੀ ਹੈ, ਤਪੱਸਿਆ ਕੀਤੀ ਹੈ, ਉਹਦਾ ਇੱਕ ਚੌਥਾਈ, ਚੌਥਾ ਹਿੱਸਾ ਤੁਸੀਂ ਮੇਰੇ ਨਾਮ ਕਹਿ ਦਿਓ। ਪਰਮਾਤਮਾ ਦੇ ਅੱਗੇ ਬੇਨਤੀ ਕਰ ਦਿਓ ਕਿ ਤੁਹਾਡੀ ਹੁਣ ਤੱਕ ਦੀ ਭਗਤੀ, ਹੁਣ ਤੱਕ ਦਾ ਜੋ ਤੁਸੀਂ ਪੁੰਨ ਕਮਾਇਆ ਹੈ, ਉਹਦਾ ਚੌਥਾ ਹਿੱਸਾ ਮੇਰੇ ਨਾਂ ਲਾ ਦਿਓ। ਉਸ ਫਕੀਰ ਨੇ ਅਰਦਾਸ ਕੀਤੀ, ਪਰਮਾਤਮਾ ਨੂੰ ਕਿਹਾ ਕਿ ਮੇਰੀ ਜਿਹੜੀ ਹੁਣ ਤੱਕ ਦੀ ਪੁੰਨ ਕਮਾਈ ਹੈ, ਉਹਦਾ ਚੌਥਾ ਹਿੱਸਾ ਇਸ ਮਾਤਾ ਦੇ ਨਾਮ ਲਾ ਦਿਓ। ਇੱਕ ਰੋਟੀ ਉਹਨਾਂ ਨੇ ਦਿੱਤੀ, ਉਸ ਰੱਬ ਦੇ ਜੀ ਨੂੰ ਪਾਈ, ਪਰ ਉਹ ਅਜੇ ਵੀ ਚੂਕਣੋਂ ਹਟ ਨਹੀਂ ਸੀ ਰਹੀ। ਫਿਰ ਉਹਨਾਂ ਨੇ ਬੇਨਤੀ ਕੀਤੀ ਕਿ ਇੱਕ ਰੋਟੀ ਹੋਰ ਦੇ ਦਿਓ। ਉਸ ਮਾਤਾ ਨੇ ਫਿਰ ਦੁਬਾਰਾ ਕਿਹਾ ਕਿ ਇੱਕ ਚੌਥਾ ਹਿੱਸਾ ਹੋਰ ਮੇਰੇ ਨਾਮ ਕਰਵਾ ਦਿਓ। ਇਸ ਤਰੀਕੇ ਨਾਲ ਚਾਰ ਰੋਟੀਆਂ ਉਸ ਸੰਤ ਬਾਬਾ ਨੇ ਰੱਬ ਦੇ ਜੀ ਨੂੰ ਦਿੱਤੀਆਂ ਤੇ ਚਾਰਾਂ ਰੋਟੀਆਂ ਦੇ ਬਦਲੇ ਆਪਣੀ ਜ਼ਿੰਦਗੀ ਦੀ ਜਿੰਨੀ ਪੁੰਨ ਦੀ ਕਮਾਈ ਸੀ, ਜਿੰਨਾ ਨਾਮ ਜਪਿਆ ਸੀ, ਸਾਰਾ ਉਸਨੇ ਉਸ ਔਰਤ ਦੇ ਨਾਮ ਲਗਵਾ ਦਿੱਤਾ। ਹੁਣ ਉਹ ਰੱਬ ਦਾ ਜੀ ਆਪਣੇ ਛੋਟੇ ਬੱਚਿਆਂ ਨੂੰ ਲੈ ਕੇ ਚਲਿਆ ਗਿਆ, ਉਸ ਦੀ ਭੁੱਖ ਮਿਟ ਚੁੱਕੀ ਸੀ। ਉਧਰੋਂ ਕਹਿੰਦੇ ਕਿ ਪਰਮਾਤਮਾ ਖੁਦ ਪ੍ਰਗਟ ਹੋ ਗਏ, ਪਰਮਾਤਮਾ ਧੰਨ ਹੋ ਗਏ। ਪਰਮਾਤਮਾ ਨੇ ਉਸ ਸਾਧ ਫਕੀਰ ਨੂੰ ਦੇਖਿਆ ਤੇ ਕਿਹਾ ਕਿ ਜੋ ਤੂੰ ਮੰਗਣਾ ਹੈ ਉਹ ਤੈਨੂੰ ਮਿਲ ਜਾਊਗਾ। ਤੂੰ ਇੱਕ ਪਲ ਵੀ ਨਹੀਂ ਸੋਚਿਆ ਕਿ ਤੂੰ ਸਾਰੀ ਜ਼ਿੰਦਗੀ ਨਾਮ ਜਪਦਿਆਂ ਗੁਜ਼ਾਰ ਦਿੱਤੀ ਹੈ। ਤੂੰ ਇੱਕ ਪਲ ਵੀ ਨਹੀਂ ਸੋਚਿਆ ਕਿ ਮੇਰੀ ਸਾਰੀ ਜ਼ਿੰਦਗੀ ਵਿਅਰਥ ਚਲੀ ਜਾਊਗੀ ਜੇ ਮੈਂ ਆਪਣੀ ਸਾਰੀ ਜ਼ਿੰਦਗੀ ਦੀ ਪੁੰਨ ਕਮਾਈ ਜੋ ਨਾਮ ਜਪਿਆ ਹੈ ਇਸ ਔਰਤ ਦੇ ਨਾਮ ਲਗਾ ਦੇਵਾਂਗਾ। ਤੂੰ ਧੰਨ ਹੈ, ਮੰਗ ਜੋ ਮੰਗਦਾ ਹੈ। ਉਹ ਸਾਰੀ ਤੇਰੀ ਜਿਹੜਾ ਤੂੰ ਜਾਪ ਕੀਤਾ ਹੈ ਉਹਦੇ ਨਾਮ ਲੱਗ ਗਿਆ, ਪਰ ਇਸ ਦੇ ਬਾਵਜੂਦ ਜਿਹੜਾ ਤੂੰ ਜਪਿਆ ਹੈ ਨਾਮ, ਉਹਦੇ ਵਿੱਚੋਂ ਇੱਕ ਮਾਸਾ ਵੀ ਨਹੀਂ ਘਟਿਆ। ਤੂੰ ਤਾਂ ਸਿੱਧੀ ਸਵਰਗਾਂ ਦੇ ਵਿੱਚ ਥਾਂ ਪੱਕੀ ਕਰ ਲਈ ਹੈ। ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਸਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਜਦੋਂ ਅਸੀਂ ਕਿਸੇ ਭੁੱਖੇ ਦਾ ਢਿੱਡ ਭਰਦੇ ਹਾਂ, ਪਰਮਾਤਮਾ ਦੇ ਬਣਾਏ ਜੀਅ ਦਾ ਢਿੱਡ ਭਰਦੇ ਹਾਂ, ਤਾਂ ਉਹ ਇੱਕ ਬਹੁਤ ਵੱਡਾ ਪੁੰਨ ਹੁੰਦਾ ਹੈ। ਕਈ ਵਾਰੀ ਸਾਨੂੰ ਦਿਮਾਗ ਦੀ ਬਜਾਏ ਦਿਲ ਤੋਂ ਕੰਮ ਲੈਣਾ ਚਾਹੀਦਾ ਹੈ। ਜਦੋਂ ਆਪਾਂ ਬਹੁਤ ਸਾਰੇ ਗੁਣਾ ਭਾਗ ਕਰਨ ਲੱਗ ਪੈਂਦੇ ਹਾਂ, ਗਣਿਤ ਦੇ ਵਿੱਚ ਫਸ ਜਾਂਦੇ ਹਾਂ, ਜੋੜ ਘਟਾਓ ਕਰਦੇ ਹਾਂ ਕਿ ਆਹ ਕਰਾਂਗਾ ਫਾਇਦਾ ਹੋ ਜਾਏਗਾ, ਆਹ ਕਰਾਂਗਾ ਨੁਕਸਾਨ ਹੋ ਜਾਏਗਾ, ਤਾਂ ਕਿਤੇ ਨਾ ਕਿਤੇ ਆਪਣੇ ਲਈ ਘਾਟੇ ਦਾ ਸੌਦਾ ਕਰ ਲੈਂਦੇ ਹਾਂ। ਕਈ ਵਾਰੀ ਸਾਨੂੰ ਕੁਝ ਐਸਾ ਵੀ ਕਰਨਾ ਚਾਹੀਦਾ ਹੈ ਜਿਹਦੇ ਨਾਲ ਇਹ ਕੁਦਰਤ ਦਾ ਫਾਇਦਾ ਹੋ ਰਿਹਾ ਹੋਵੇ, ਪਰਮਾਤਮਾ ਦੀ ਬਣਾਈ ਹੋਈ ਕਾਇਨਾਤ ਦੇ ਕਿਸੇ ਜੀਅ ਦਾ ਫਾਇਦਾ ਹੋ ਰਿਹਾ ਹੋਵੇ, ਉਹਦਾ ਲਾਭ ਹੋ ਰਿਹਾ ਹੋਵੇ।